ਦੇ ਨਾਲ ਲਾ ਲਿਆ, ਲਾਜ ਰੱਖੀਂ ਮੇਰੀ ਗੁਰੂ ਬਾਜਾਂ ਵਾਲਿਆ। ਚਿੱਤ ਗੁਰ ਚਰਨਾਂ ਦੇ ਨਾਲ ਲਾ ਲਿਆ, ਲਾਜ ਰੱਖੀਂ ਮੇਰੀ ਗੁਰੂ ਬਾਜਾਂ ਵਾਲਿਆ। ਦ੍ਰੋਪਦੀ ਨੂੰ ਭਰੀ ਸਭਾ 'ਚ ਬਚਾਇਆ ਸੀ, ਧੰਨੇ ਜੱਟ ਤੈਨੂੰ ਸ਼ਰਧਾ ਚੋਂ ਪਾਇਆ ਸੀ। ਦ੍ਰੋਪਦੀ ਨੂੰ ਭਰੀ ਸਭਾ 'ਚ ਬਚਾਇਆ ਸੀ, ਧੰਨੇ ਜੱਟ ਤੈਨੂੰ ਸ਼ਰਧਾ ਚੋਂ ਪਾਇਆ ਸੀ। ਤੱਤੇ ਥੰਮ੍ਹਾਂ ਵਿੱਚੋਂ ਪ੍ਰਹਿਲਾਦ ਪਾ ਲਿਆ, ਲਾਜ ਰੱਖੀਂ ਮੇਰੀ ਗੁਰੂ ਬਾਜਾਂ ਵਾਲਿਆ। ਵੇਸਵਾ ਦਾ ਆਣ ਮੱਲਿਆ ਦੁਆਰ ਸੀ, ਬਣ ਕੇ ਖਲੋ ਗਏ ਆਪ ਪਹਿਰੇਦਾਰ ਸੀ। ਵੇਸਵਾ ਦਾ ਆਣ ਮੱਲਿਆ ਦੁਆਰ ਸੀ, ਬਣ ਕੇ ਖਲੋ ਗਏ ਆਪ ਪਹਿਰੇਦਾਰ ਸੀ। ਜੋਗਾ ਸਿੰਘ ਤਾਈਂ ਪਾਪ ਤੋਂ ਬਚਾ ਲਿਆ, ਲਾਜ ਰੱਖੀਂ ਮੇਰੀ ਗੁਰੂ ਬਾਜਾਂ ਵਾਲਿਆ। ਹੋ ਕੇਸ ਨਹੀਂ ਏ ਮੇਰੇ, ਕੇਸ ਨਹੀਂ ਏ ਮੇਰੇ, ਤਾਂ ਤੇਰੀ ਮੋਹਰ ਹੈ। ਜ਼ਾਲਮਾਂ ਦੇ ਅੱਗੇ ਨਾ, ਜ਼ਾਲਮਾਂ ਦੇ ਅੱਗੇ ਨਾ ਕੋਈ ਮੇਰਾ ਜ਼ੋਰ ਹੈ। ਕੇਸ ਨਹੀਂ ਮੇਰੇ ਤਾਂ ਤੇਰੀ ਮੋਹਰ ਹੈ, ਜ਼ਾਲਮਾਂ ਦੇ ਅੱਗੇ ਨਾ ਕੋਈ ਮੇਰਾ ਜ਼ੋਰ ਹੈ। ਕੇਸ ਨੀ ਏ ਮੇਰੇ ਤਾਂ ਤੇਰੀ ਮੋਹਰ ਹੈ, ਜ਼ਾਲਮਾਂ ਦੇ ਅੱਗੇ ਨਾ ਕੋਈ ਮੇਰਾ ਜ਼ੋਰ ਹੈ। ਨਿਭ ਜਾਵੇ ਸਿੱਖੀ ਮੇਰੀ ਕੇਸਾਂ ਨਾਲ ਆ, ਲਾਜ ਰੱਖੀਂ ਮੇਰੀ ਗੁਰੂ ਬਾਜਾਂ ਵਾਲਿਆ। ਚਿੱਤ ਗੁਰ ਚਰਨਾਂ ਦੇ ਨਾਲ ਲਾ ਲਿਆ, ਲਾਜ ਰੱਖੀਂ ਮੇਰੀ ਗੁਰੂ ਬਾਜਾਂ ਵਾਲਿਆ, ਲਾਜ ਰੱਖੀਂ ਮੇਰੀ ਗੁਰੂ ਬਾਜਾਂ ਵਾਲਿਆ, ਲਾਜ ਰੱਖੀਂ ਮੇਰੀ ਗੁਰੂ ਬਾਜਾਂ ਵਾਲਿਆ।
ਭਾਈ ਤਾਰੂ ਸਿੰਘ ਦਾ ਖੋਪਰ ਉਤਾਰ ਦਿੱਤਾ ਗਿਆ। ਪਰ ਮਰਦ ਦੇ ਬੋਲ ਵੀ ਸੱਚ ਹੋਣੇ ਸੀ। ਜ਼ਕਰੀਆ ਖਾਂ ਆਪਣੇ ਮਹਿਲਾਂ 'ਚ ਗਿਆ ਤੇ ਰਾਤ ਜਾ ਕੇ ਪੀੜ ਨਾਲ ਇੰਨਾ ਤੜਫਿਆ, ਪਿਸ਼ਾਬ ਦਾ ਬੰਨ੍ਹ ਪੈ ਗਿਆ। ਡਾਕਟਰ, ਵੈਦ, ਹਕੀਮ ਆਏ, ਇਲਾਜ ਕੀਤਾ ਗਿਆ, ਠੀਕ ਨਾ ਹੋਇਆ। ਕੋਲ ਖਲੋਤੇ ਕਾਜ਼ੀ ਨੇ ਆਖਿਆ, ਜ਼ਕਰੀਆ ਖਾਨ ਸਾਹਿਬ, ਸੂਬੇਦਾਰ ਸਾਹਿਬ, ਤਾਰੂ ਸਿੰਘ ਦੀ ਬੰਦਗੀ ਬੋਲਦੀ ਆ, ਹੋਰ ਕੁਝ ਨਹੀਂ ਆ। ਤੂੰ ਉਹਦੇ ਕੇਸਾਂ ਨੂੰ ਗਾਲ ਕੱਢੀ ਸੀ, ਉਹਦੇ ਕੇਸਾਂ ਨੂੰ ਮਾੜਾ ਕਿਹਾ ਸੀ, ਉਹਦਾ ਇਵਜ਼ਾਨਾ ਭੁਗਤਦਾ ਏ। ਕਹਿੰਦਾ, ਜੇ ਉਹੋ ਹੀ ਬਚਾ ਸਕਦਾ ਤੇ ਬਚਾ ਲਵੇ। ਸਾਰੇ ਚੱਲ ਕੇ ਭਾਈ ਤਾਰੂ ਸਿੰਘ ਦੇ ਕੋਲ ਆਏ। ਭਾਈ ਤਾਰੂ ਸਿੰਘ ਨੇ ਆਖਿਆ, ਮੈਂ ਤੇ ਕੁਝ ਨਹੀਂ ਕਰ ਸਕਦਾ, ਬੋਲ ਨਿਕਲ ਚੁੱਕਾ ਹੈ। ਸ਼ਬੇਗ ਸਿੰਘ ਜੰਬਰ ਨੂੰ ਭੇਜਿਆ ਗਿਆ ਅਕਾਲ ਤਖਤ ਸਾਹਿਬ। ਹੁਣ ਸੂਬੇਦਾਰ ਨੂੰ ਥੋੜ੍ਹਾ ਪਤਾ ਵੀ ਉਹ ਕੀ ਕਰਦੇ ਫਿਰਦੇ ਮੇਰੇ ਬੰਦੇ ਮੈਨੂੰ ਬਚਾਉਣ ਲਈ। ਅਕਾਲ ਤਖਤ ਭੇਜਿਆ ਗਿਆ। ਸ਼ਬੇਗ ਸਿੰਘ ਨੇ ਆ ਕੇ ਪੰਥ ਨੂੰ ਆਖਿਆ, ਜੀ ਸੂਬੇਦਾਰ ਤੜਫਦਾ ਬੜਾ ਹੈ, ਉਹਦਾ ਇਲਾਜ ਕਰੀਏ, ਮਰ ਤੇ ਉਹਨੇ ਜਾਣਾ ਹੀ ਆ, ਮੌਤ ਥੋੜ੍ਹੀ ਸੌਖੀ ਹੋ ਜਾਵੇ। ਪੰਥ ਨੇ ਆਖਿਆ, ਕੁਝ ਨਹੀਂ ਹੋ ਸਕਦਾ, ਮਰਨਾ ਉਹਨੇ ਹੈਗਾ ਹੈ, ਪਰ ਉਹਦੀ ਮੌਤ ਦੁਨੀਆ ਵਾਸਤੇ ਇੱਕ ਮਿਸਾਲ ਬਣੇਗੀ। ਭਾਈ ਤਾਰੂ ਸਿੰਘ ਦਾ ਜੋੜਾ ਲੈ ਜਾਓ, ਉਹਦੇ ਸਿਰ 'ਚ ਮਾਰੋ। ਜਿਉਂ ਜਿਉਂ ਸਿਰ 'ਚ ਮਾਰੋਗੇ, ਪਿਸ਼ਾਬ ਦਾ ਬੰਨ੍ਹ ਟੁੱਟੇਗਾ, ਮਰ ਉਹਨੇ ਜਾਣਾ ਹੈ। ਅਹਿਲਕਾਰ ਆਏ, ਭਾਈ ਤਾਰੂ ਸਿੰਘ ਦਾ ਜੋੜਾ ਚੁੱਕਿਆ। ਹੁਣ ਜੋੜਾ ਕਿਹੜਾ ਵੀ ਆਮ ਐਵੇਂ ਬੰਦੇ ਦੇ ਸਿਰ 'ਚ ਮਾਰਨਾ, ਸੂਬੇਦਾਰ ਦੇ ਸਿਰ 'ਚ ਮਾਰਨਾ, ਮਾਰੇ ਕਿਹੜਾ? ਰੁਮਾਲ 'ਚ ਲਪੇਟ ਕੇ ਤੇ ਕੱਛ 'ਚ ਮਾਰ ਕੇ ਤੇ ਤੁਰੇ ਜਾਣ। ਤੇ ਸੂਬੇਦਾਰ ਕਹਿੰਦਾ, ਦਵਾਈ ਲੱਭ ਲਿਆਏ ਜੇ ਮੇਰੇ ਲਈ? ਕਹਿੰਦੇ, ਪੱਤਾ ਤਗੜਾ ਹੀ ਲਿਆਏ ਜਾਪਦੇ। ਕਹਿੰਦਾ, ਚਲੋ ਕਰੋ ਸ਼ੁਰੂ ਕਾਰਵਾਈ। ਹੁਣ ਸੂਬੇਦਾਰ ਬੈਠਾ ਵਾ, ਪੋਲੇ ਪੋਲੇ ਮਾਰੇ ਇੱਕ ਦੋ, ਗੱਲ ਬਣੇ ਨਾ। ਕੋਲ ਖਲੋਤਾ ਕਾਜ਼ੀ ਕਹਿੰਦਾ, ਜੇ ਨੱਚਣ ਲੱਗੀ ਤੇ ਘੁੰਡ ਕਾਹਦਾ, ਛਿੱਤਰ ਮਾਰਨੇ ਰੀਝ ਨਾਲ ਮਾਰੋ, ਐਦਾਂ ਦੇ ਗੱਲ ਬਣਨੇ ਵਾਲੀ। ਫਿਰ ਧਾੜ ਧਾੜ ਦੀ ਆਵਾਜ਼ ਆਵੇ, ਹਾਏ ਅੱਲਾ, ਹਾਏ ਅੱਲਾ। ਲਗਾਤਾਰ 22 ਦਿਨ ਜੁੱਤੀਆਂ ਦੀ ਮਾਰ ਵੱਜੀ, 22 ਦਿਨ। ਇਹ ਬਰਕਤ ਆ ਕੇਸਾਂ ਦੀ।
ਇਹ ਬਰਕਤ ਆ ਗੁਰੂ ਦੀ ਸਿੱਖੀ ਦੀ। ਇੰਨਾ ਪਿਆਰ ਕਰੋ ਆਪਣੇ ਕੇਸਾਂ ਨੂੰ, ਇੰਨਾ ਪਿਆਰ ਕਰੋ ਗੁਰੂ ਦੀ ਦਿੱਤੀ ਸਰਦਾਰੀ ਨੂੰ। ਇਹ ਸਰਦਾਰੀਆਂ ਬੜੀਆਂ ਮਹਿੰਗੇ ਮੁੱਲ ਮਿਲੀਆਂ। 22 ਦਿਨ ਜੁੱਤੀਆਂ ਦੀ ਮਾਰ ਉਹਨੂੰ ਵੱਜੀ। ਇੱਧਰ ਸੂਬੇਦਾਰ ਨੇ ਨਰਕਾਂ ਦਾ ਰਾਹ ਫੜਿਆ, ਇੱਧਰ ਭਾਈ ਤਾਰੂ ਸਿੰਘ ਸੱਚਖੰਡ ਗੁਰੂ ਕਲਗੀਧਰ ਪਾਤਸ਼ਾਹ ਦੀ ਪਵਿੱਤਰ ਗੋਦ ਵਿੱਚ ਜਾ ਕੇ ਬੈਠੇ। ਅੱਜ ਦਾ ਦਿਨ ਉਸ ਮਰਦ ਨੂੰ ਸਮਰਪਿਤ ਆ, ਭਾਈ ਤਾਰੂ ਸਿੰਘ ਦੀ ਸ਼ਹਾਦਤ। ਜਦੋਂ ਵੀ ਇਤਿਹਾਸ ਅੰਦਰ ਸਿੱਖੀ ਦੀ ਗੱਲ ਤੁਰੂਗੀ, ਕੇਸਾਂ ਸਵਾਸਾਂ ਦੀ ਗੱਲ ਤੁਰੂਗੀ, ਭਾਈ ਤਾਰੂ ਸਿੰਘ ਤੋਂ ਵੱਡੀ ਉਦਾਹਰਣ ਸਾਡੇ ਕੋਲ ਕੋਈ ਨਹੀਂ ਹੈਗੀ। ਇੱਕ ਵਾਰ।